ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੇ ਅੱਜ ਦਿਨ ਹੈਗਾ ਮੰਗਲਵਾਰ। ਸਕੂਲ ਕੱਲ੍ਹ ਬਾਈ ਤਰੀਕ ਤੋਂ ਬਾਈ ਸਕੂਲ ਸ਼ੁਰੂ ਹੋ ਗਏ ਸੀ ਲੱਗਣੇ, ਤੇ ਆਪਣਾ ਅੱਜ ਦੂਜਾ ਦਿਨ ਹੈਗਾ ਸਕੂਲ ਚੱਲੇ ਆਪਾਂ। ਅੱਜ ਨਾ ਵੈਨ ਵੀ ਆਪਾਂ ਘਰੇ ਲਿਆਏ ਸੀਗੇ। ਠੰਡ ਦਿਖਾਉਣਾ ਤੁਹਾਨੂੰ ਅੱਜ ਫੇਰ। ਕੱਲ੍ਹ ਧੁੱਪ ਨਿਕਲ ਆਈ ਸੀਗੀ ਤੇ ਅੱਜ ਫੇਰ ਧੁੰਦ ਬਹੁਤ ਜ਼ਿਆਦਾ ਪੈ ਗਈ ਤੇ ਟਾਈਮ ਹੋ ਗਿਆ ਪੌਣੇ ਸਾਢੇ ਸੱਤ ਹੋ ਗਏ, ਸਾਢੇ ਸੱਤ ਹੋ ਗਏ ਤੇ ਹੁਣ ਆਪਾਂ ਚੱਲਦੇ ਹਾਂ ਸਕੂਲ। ਪੀਤੂ ਤੇ ਇਹ ਮੰਮਾ ਸੁੱਤੇ ਪਏ ਨੇ, ਆਪਾਂ ਚੱਲਦੇ ਹਾਂ। ਚੰਗਾ ਮੈਂ ਜਾਨਾ ਓਏ। ਲਓ ਜੀ, ਆਪਾਂ ਚੱਲੇ ਹੁਣ। ਤੇ ਆ ਲੋਈ ਆਪਾਂ ਸੀਟ ਥੱਲੇ ਧਰ ਲੈਣੇ ਨੇ, ਸੀਟ ਠੰਡੀ ਵਗੈਰਾ ਹੁੰਦੀ ਹੈ। ਲਾਈਟਾਂ ਕਰ ਦਈਏ ਬੰਦ। ਚੱਕ ਲਈ ਆਪਾਂ ਪਾਣੀ ਦੀ ਬੋਤਲ। ਅੱਜ ਤੁਹਾਨੂੰ ਵੈਨ ਡਰਾਈਵਰ ਦੀ ਉਹ ਦਿਖਾਉਣੇ ਆ ਕਿੰਨਾ ਕੁ ਹੁੰਦਾ। ਆਪਾਂ ਉੱਠੇ ਸੀ ਸਾਢੇ ਪੰਜ ਵਜੇ, ਸਾਢੇ ਪੰਜ ਵਜੇ ਉੱਠ ਉੱਠ ਕੇ ਦਸ ਵੀਹ ਮਿੰਟ ਫੋਨ ਦੇਖ ਲੈਣੇ ਆ ਤੇ ਉਹ ਤੋਂ ਬਾਅਦ ਨਹਾ ਨੂਹ ਕੇ ਰੈਡੀ ਹੋ ਕੇ ਭੱਜ ਜਾਂਦੇ ਹੁੰਦੇ ਆ। ਵੈਸੇ ਤਾਂ ਆਪਾਂ ਮੋਟਰਸਾਈਕਲ ਤੇ ਜਾਂਦੇ ਹੁੰਦੇ ਹਾਂ, ਮੋਟਰਸਾਈਕਲ ਆਪਣਾ ਉਹ ਖੜਿਆ। ਤੇ ਅੱਜ ਆਪਾਂ ਗੱਡੀ ਘਰੇ ਲਿਆਏ ਸੀ ਕੱਲ੍ਹ। ਇਹ ਗੱਡੀ ਦਾ ਨਾ ਕੰਮ ਕਰਾਇਆ ਫੁੱਲ, ਤੇ ਕੱਲ੍ਹ ਧਵਾਈ ਧਵੂਈ ਸੀਗੀ, ਕੱਲ੍ਹ ਮੈਂ ਇੱਧਰ ਲਿਆਇਆ ਸੀ ਫਿਰ ਇਹਨੂੰ ਗੱਡੀ ਨੂੰ। ਦਿਖਾਉਣੇ ਹੁਣ ਗੱਡੀ ਵਿੱਚੋਂ। ਲਓ ਜੀ, ਆਪਾਂ ਬਾਹਰ ਖੋਲ੍ਹ ਦਈਏ ਹੁਣ। ਦੇਖੋ ਧੁੰਦ ਬਾਹਰ। ਲਓ ਜੀ, ਆਪਾਂ ਚੱਲੇ ਹੁਣ। ਟੱਕੀ ਲਾ ਲਈਏ ਬੰਦ। ਇਦਾਂ ਦੀ ਆਪਣੀ ਵੈਨ ਆ ਭਾਈ ਸਕੂਲ ਵਾਲੀ ਇਹ, ਤੇ ਬੱਚੇ ਬਹਿ ਜਾਂਦੇ ਅੱਜ ਚੌਦਾਂ ਪੰਦਰਾਂ ਛੋਟੇ ਬੱਚੇ। ਤੇ ਧੁੰਦ ਦੇਖੋ ਧੁੰਦ। ਤੇ ਚਲੋ ਹੁਣ ਆਪਾਂ ਮਿਲਦੇ ਆਂ, ਲੈ ਕਨੈਕਟਰ ਨੂੰ ਚੜਾ ਲਈਏ ਆਪਾਂ ਤੇ ਫਿਰ ਚੱਲਦੇ ਆਂ ਬੱਚੇ ਲੈਣ।
ਹਾਂਜੀ, ਆਪਣਾ ਆਪਣੇ ਆਹ road ਜਾਂਦਾ ਸੁਨਾਮ ਨੂੰ, ਆ ਜਾਂਦਾ ਭੀਖੀ ਨੂੰ। ਭੀਖੀ ਮੰਨ ਲਓ ਦੋ ਕਿਲੋਮੀਟਰ ਆਰੋਂ ਆਹ ਨਾਲਾ ਹੈਗਾ ਭੀਖੀ ਦਾ ਨਾਲਾ ਆ। ਇੱਥੇ ਨਾ accident ਹੋਇਆ ਨਾਲੇ ਦੇ ਪੁਲ ਤੇ, ਭੀਖੀ ਬੀ ਐਮ ਪੈਲਸ ਦੇ ਨਾਲ। ਆ ਦੇਖੋ, ਦੋਨੇ ਘੋੜੇ ਵਿੱਚ ਹੀ ਡਿੱਗ ਪਏ, ਬੰਦਿਆਂ ਦੀ ਕਹਿੰਦੇ ਬਚਤ ਰਹੇਗੀ। ਦੇਖੋ ਯਾਰ, ਬਹੁਤ ਖਤਰਨਾਕ accident ਹੋਇਆ। ਤੇ ਵੈਸੇ ਆਪਾਂ ਕੋਲੇ ਹੈ ਨਹੀਂ ਸੀਗੇ ਜਦੋਂ accident ਹੋਇਆ, ਕਿਵੇਂ ਹੋਇਆ ਉਹ ਆਪਾਂ ਨੂੰ ਪਤਾ ਨਹੀਂ ਵੀ ਕਿਹਦੀ ਗਲਤੀ ਆ ਕਿਹਦੀ ਨਾ। ਉਹ ਘੋੜੇ ਦਾ ਮੂੰਹ ਥੱਲੇ ਦੱਬਿਆ ਗਿਆ, ਆਹ ਘੋੜੇ ਦੇ ਤੇਲ ਵਾਲੀ ਟੈਂਕੀ ਦੇ ਸੀਮੈਂਟ ਵਾਲੇ ਦੇ ਥੱਲੇ ਦੱਬਿਆ ਗਿਆ। ਬਹੁਤ ਖਤਰਨਾਕ accident ਹੋਇਆ ਭਾਈ, ਬਹੁਤ ਖਤਰਨਾਕ। ਤੇ ਜਿਹੜੀ ਮਸ਼ੀਨਰੀ ਦੇਖੋ, ਕਿਹੜੇ ਕਿਹੜੇ ਟਰਾਲੇ ਦੋ। ਚਲੋ ਰੱਬ ਦੀ ਕਿਰਪਾ ਨਾਲ ਚਲੋ ਬੰਦੇ ਦੇ ਸੱਟ ਤਾਂ ਨਹੀਂ ਵੱਜੀ, ਇੰਨੀ ਬਹੁਤ ਬਚਤ ਰਹੇਗੀ।
ਗੱਡੀਆਂ ਤਾਂ ਨਿਕਲ ਚੱਲੀਆਂ ਸੀ।
ਹੋਰ ਗੱਡੀਆਂ ਦਾ ਬੜਾ ਨੁਕਸਾਨ ਹੋ ਗਿਆ ਨਾ। ਇਹ ਦੋਨੇ ਇੱਧਰੋਂ ਆਉਂਦੇ ਸੀ ਵੀ?
ਹਾਂ ਹਾਂ, ਮਗਰ ਮੂਹਰੇ ਬਾਈ।
ਅੱਛਾ, ਮਗਰ ਮੂਹਰੇ ਆਉਂਦੇ ਸੀ ਦੋਨੇ।
ਮੂਹਰੇ ਖਾਲੀ ਗੱਡੀ ਸੀ ਯਾਰ, ਬਸ ਮਗਰ ਭਰੀ ਸੀ, ਭਰੀ ਗੱਡੀ ਉਹਨੀਆਂ ਬ੍ਰੇਕਾਂ ਨਾ ਮੰਗਦੀ ਮਗਰ।
ਅੱਛਾ, ਤੁਸੀਂ ਦੇਖਿਆ ਇਹ?
ਕਿਤੇ ਮੂਹਰੇ। ਨਾ ਨਾ, ਦੇਖਿਆ ਕਿੱਥੇ ਭਰਾਵਾ, ਸਾਫ਼ ਕਰਿਆ ਆ ਭੇਜੀ ਮੈਨੂੰ ਫੋਟੋ ਇਹਦੀ।
ਹੈ ਖਿੱਚ ਲਓ, ਕੋਈ ਨਹੀਂ।
ਇਹ ਫੋਟੋ
ਬਹੁਤ ਭੈੜਾ ਹੋਇਆ ਯਾਰ ਹਨਾ।
ਬੰਦਾ ਵੱਜਦਾ।
ਬੰਦੇ ਦਾ ਬਚ ਰਹੇ ਬਾਈ ਯਾਰ, ਅਸੀਂ ਤਾਂ ਆਪ ਹੁਣੀ ਆਏ ਆ।
ਭਾਈ ਸਾਫ਼ ਹੁੰਦੀ ਬਾਈ, ਕਿ ਭੇਜ ਦੇ ਮੈਨੂੰ।
ਨਵੇਂ ਘੋੜੇ ਨੇ ਹਨਾ ਯਾਰ ਜਮੀ। ਇਹ ਤੇਲ ਖਾਲੀ ਸੀ ਕਿ ਭਰਿਆ ਹੋਇਆ ਯਾਰ ਇਹ?
ਖਾਲੀ ਆ।
ਖਾਲੀ ਆ।
ਇਹ ਤਾਂ ਅੱਗ ਲੱਗ ਜਾਂਦੀ ਖਾਲੀ ਹੁੰਦਾ ਤਾਂ।
ਫਿਰ ਤਾਂ ਹਾਂ, ਭਰਿਆ ਹੁੰਦਾ ਅੱਗ ਲੱਗ ਜਾਂਦੀ ਹਨਾ। ਹਾਂ, ਕਿੱਡੇ ਕਿੱਡੇ ਘੋੜੇ ਨੇ ਯਾਰ, ਕਮਾਲ, ਡਿੱਗੇ ਬੜੇ ਨੇ ਹੈ।
ਚੱਲ ਮੈਂ ਆਉਣਾ ਤੇਰੇ ਕੋਲ, ਆਉਣਾ ਕੋਈ ਨਹੀਂ, ਆਉਣਾ ਤੇਰੇ ਕੋਲ।
ਇਥੋਂ ਭੀਖੀ ਦੋ ਕਿਲੋਮੀਟਰ ਰਹਿ ਜਾਂਦਾ, ਮਾਨਸਾ ਭੀਖੀ। ਤੇ ਆਹ ਪੁਲ ਦੇਖੋ, ਨਾਲੇ ਦਾ ਪੁਲ ਆਹ। ਇੱਥੇ ਨਾ ਬਹੁਤ accident ਹੁੰਦੇ ਆ ਯਾਰ, ਬਹੁਤ ਜ਼ਿਆਦਾ ਹੁੰਦੇ ਆ ਹਨਾ, ਬਹੁਤ ਜ਼ਿਆਦਾ ਹੁੰਦੇ ਆ ਉਰੇ accident. ਔਰ ਇਥੋਂ ਮਾਨਸਾ ਹੈਗਾ ਆਪਣਾ ਵੀਹ ਕਿਲੋਮੀਟਰ, ਇਧਰੋਂ ਸੁਨਾਮ ਹੈਗਾ ਅਠਾਈ ਕੁ ਕਿਲੋਮੀਟਰ। ਤੇ ਤੁਹਾਨੂੰ ਥੱਲੋਂ ਦੀ ਦਿਖਾਉਣੇ ਆ ਜਾ ਕੇ। ਦੇਖੋ, ਉਹ ਪਿਆ ਉਧਰ ਘੋੜੇ ਦਾ ਸਿਰ। ਵੀਰੋ ਕੋਲਾ ਬਹੁਤ ਭੈੜਾ ਹੋਇਆ ਯਾਰ ਹਨਾ, ਦਿਲ ਹਲਦਾ ਯਾਰ ਦੇਖ ਕੇ ਹੈਂ।
ਬੰਦਾ ਵਿੱਚ ਓਏ।
ਬੰਦੇ ਤਾਂ ਬਚਤ ਰਹੇਗੀ, ਚਲੋ ਇੰਨੀ ਵੀ ਸ਼ੁਕਰ ਹੈ।
ਬੰਦਾ ਮੂੰਹ ਤੇ ਨਿਕਲਿਆ ਫਿਰ ਤੁਹਾਨੂੰ ਕਹਿਣਾ ਓਏ।
ਹਾਂ, ਇਹ ਕਦੋਂ ਹੋਇਆ ਯਾਰ? ਸਵੇਰੇ ਹੋਇਆ ਕਿ ਰਾਤ ਹੋਇਆ ਇਹ?
ਉਹ ਗੱਡੀ ਨੰਬਰ ਕਿੰਨਾ ਕਹਿੰਦਾ? ਉਹ ਬਾਈ, ਟੈਂਕੀ ਦਾ ਨੰਬਰ ਲਿਖਿਆ ਇਹਦਾ ਗੱਡੀ ਦਾ? ਪੀਬੀ ਤੇਰਾਂ।
ਪੀਵੀ ਪੀਵੀ ਤੇਰਾਂ।
ਇੱਕ ਮਿੰਟ, ਇੱਕ ਮਿੰਟ।
ਪੀਵੀ ਤੇਰਾਂ ਕਿੰਨਾ ਅੱਗੇ? ਪੀਵੀ ਤੇਰਾਂ ਏ ਡਬਲਯੂ।
ਕਿੰਨਾ ਨੰਬਰ ਦੁਬਾਰੇ ਬੋਲੀ ਪੈਂਦੇ ਆ? ਪੀਬੀ ਤੇਰਾਂ ਏ ਯੂ ਪੰਜਾਹ ਇਕੱਤੀ।
ਪੀਵੀ ਪੰਜਾਹ ਇਕੱਤੀ।
ਪੰਜਾਹ ਇਕੱਤੀ।
ਉਹਦਾ ਨੰਬਰ ਕਿੰਨਾ ਦੂਜਾ ਦਾ?
ਕਿਹੜਾ accident ਹੋਇਆ ਬਾਬੀ ਤੇਰਾਂ ਦੀ ਟੈਂਕੀ ਦਾ ਓਏ।
ਬਾਹਲਾ ਭੈੜਾ ਹੋਇਆ ਕਦੇ।
ਆਪਣਾ ਭੀਖੀ ਪੁਲ ਤੇ। ਕਿੰਨਾ ਨੰਬਰ ਹੈ? ਪੀਬੀ
ਪੀਵੀ ਤੇਰਾਂ ਏ ਡਬਲਯੂ
ਪੰਜਾਹ ਇਕੱਤੀ।
ਪੰਜਾਹ ਇਕੱਤੀ ਇਹਦਾ ਨੰਬਰ ਆ ਬਾਈ।
ਇਹਦਾ ਨਾਲੇ ਡਿੱਗੀ ਪਿਆ
ਉਹਦਾ ਨੰਬਰ ਨਹੀਂ ਪਤਾ ਕਿੰਨਾ ਗਾ, ਉਹਦਾ ਦਿਸ ਨਹੀਂ ਰਿਹਾ।
ਮਗਰ ਘੋੜਾ ਦੀ ਬਰੇਤੀ ਦਾ ਭਰਿਆ।
ਤੇ ਆ ਮੁੰਡੇ ਦਾ ਭਾਈ ਵੀ ਟਰਾਲਾ ਚਲਾਉਂਦਾ, ਉਹਨੂੰ ਫੋਨ ਕਰਤਾ ਬਾਈ ਨੇ ਵੀ ਕੋਈ ਅਬ ਜਾਣਦਾ ਹੋਵੇ ਬੰਦਾ। ਚੱਲ
ਨਾਲੇ ਡਿੱਗੀ ਪਈ ਆ ਦੋਨੇ ਹੀ।
ਇਹਦਾ ਕੋਈ ਨੀਂਦ ਨੂੰਦ ਆਈ ਲੱਗਦੀ ਆ ਯਾਰ, ਬੰਦਾ ਕੰਬਲ ਪਿਆ ਹਨਾ ਮੂਰੇ, ਜਿਵੇਂ ਨੀਂਦ ਨੂੰਦ ਆਈ ਹੁੰਦੀ ਆ ਬੰਦੇ ਨੂੰ।
ਭਾਰਤ ਬੈਂਜੋ ਹੈ। ਮਹਿੰਦਰਾ
ਐਚ ਪੀ ਮਹਿੰਦਰਾ ਵਾਲਿਆਂ ਦਾ ਹੈ।
ਮਹਿੰਦਰਾ ਵਾਲਿਆਂ ਦੀ ਆ ਇਹ। ਕੰਦੇ ਐਚ ਵੀ ਲਿਖਿਆ, ਲਿਖੀ ਬਣਾ।
ਵੱਡਾ ਕੰਮ ਆ।
ਆਇਆ ਨਹੀਂ ਹੁੰਦਾ ਕੋਈ ਗਾਲੀ ਬਾਰ।
ਨਾ ਇਹਦਾ ਨੰਬਰ ਹੈਗਾ ਐਚ ਆਰ ਉਨਤਾਲੀ, ਮੂਰੇ ਕਿੰਨਾ ਓਏ? ਈ ਉਣੰਜਾ ਉਣੰਜਾ ਪੰਤਾਲੀ।
ਪੰਜਾਹ ਪੰਤਾਲੀ। ਐਚ ਆਰ ਉਨਤਾਲੀ ਈ ਉਣੰਜਾ ਪੰਤਾਲੀ। ਅਗਲਾ ਲੱਖੀ ਭਰੀ ਹੈ ਨਾ ਹੁਣ।
ਹੌਲੀ ਚਲਾਵੇ ਯਾਰ, ਧੁੰਦ ਚ ਕਿ ਨਹੀਂ ਬਚਤ ਰਹੀ ਹਜੇ ਵੀ ਚੱਲ ਬੰਦਿਆਂ ਦੀ। ਦੁਬਾਰੇ ਫੇਰ ਦੱਸਦੇ ਆ ਜੀ, ਆਹ ਥਾਂ ਮੰਨ ਲਓ ਇੱਧਰ ਸੁਨਾਮ ਆਪਾਂ ਨੂੰ ਅਠਾਈ ਕਿਲੋਮੀਟਰ, ਇੱਧਰ ਭੀਖੀ ਆ ਦੋ ਕਿਲੋਮੀਟਰ। ਆਹ ਨਾਲਾ ਦਾ ਪੁਲ ਹੈ ਜਿਹੜਾ ਭੀੜਾ ਇਹ, ਇੱਥੇ ਬਹੁਤ ਜ਼ਿਆਦਾ accident ਹੁੰਦੇ ਨੇ ਉਰੇ। ਵੀਰੇ ਕੋਲ ਉਰੇ ਹੁੰਦੇ ਵੀ ਬਾਹਲੇ ਨੇ ਬਾਈ accident.
ਬਾਈ ਪਤਾ ਪੁਲ ਤੰਗ ਆ ਵੱਡੇ ਭਾਈ, ਠੀਕ ਆ ਨਾ?
ਹਾਂ, ਪੁਲ ਬਾਹਲਾ ਤੰਗ ਆ। ਇੱਕ ਉਹ ਉੱਥੇ ਜੰਪ ਆ ਕੇ ਟਰਾਲਾ ਭਰਿਆ ਸੀਗਾ ਮੂਰਲੇ ਨੇ, ਇਹ ਦੋਨੇ ਇੱਕ ਇੱਕ ਸਾਈਡ ਤੇ ਹੀ ਜਾਂਦੇ ਸੀਗੇ। ਮੂਰਲੇ ਨੇ ਮਾੜੇ ਜਿਹੇ ਬ੍ਰੇਕ ਮਾਰੇ ਹੋਣਗੇ, ਪਿਛਲਾ ਗੇੜਾ ਖਾ ਗਿਆ, ਭਰਿਆ ਹੋਇਆ ਸੀ ਤੇ ਉਹ ਵੀ ਤੇਲ ਦਾ ਭਰਿਆ ਹੋਇਆਗਾ, ਟੈਂਕਰ ਵੀ ਭਰਿਆ ਹੋਇਆ ਤੇਲ ਦਾ।
ਟਿੰਡਾ।
ਚੱਲੀਏ, ਚਲੋ ਜੀ, ਮਿਲਦੇ ਆ ਅਗਲੀ ਵੀਡੀਓ 'ਚ, ਧੰਨਵਾਦ।